America ਦੇ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਵੇਲੇ ਟੈਰਿਫ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਭਾਰੀ ਟੈਰਿਫ ਲਗਾਉਣ ਦੀਆਂ ਚੇਤਾਵਨੀਆਂ ਦਿੱਤੀਆਂ ਗਈਆਂ ਸੀ ਤੇ ਨਾਲ ਨਾਲ ਇਹ ਵੀ ਦੱਸਿਆ ਗਿਆ ਸੀ ਕਿ ਅੱਠ ਅਪ੍ਰੈਲ ਤੋਂ ਲੈ ਕੇ ਨੌਂ ਅਪ੍ਰੈਲ ਦੇ ਦਰਮਿਆਨ ਦਰਮਿਆਨ ਜੋ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਮਾਲਾਂ ਨੂੰ ਲੈ ਕੇ america ਦੀ ਸਰਹੱਦਾਂ ਜਾਂ ਬੰਦਰਗਾਹਾਂ ਤੇ ਪਹੁੰਚ ਜਾਂਦਾ, ਉਸ ਦੇ ਉੱਤੇ ਟੈਰਿਫ ਨਹੀਂ ਲੱਗੇਗਾ, ਪਰ ਉਸ ਤੋਂ ਬਾਅਦ ਟੈਰਿਫ ਜਿਹੜਾ ਭਾਰੀ ਮਾਤਰਾ ਦੇ ਵਿੱਚ ਲਗਾਇਆ ਜਾਏਗਾ। ਖਾਸ ਤੌਰ ਦੇ ਉੱਤੇ ਜਿੱਥੇ america ਨੇ ਦੂਜੇ ਦੇਸ਼ਾਂ, ਚਾਹੇ ਉਹ ਭਾਰਤ ਹੈ, ਚਾਹੇ ਮੈਕਸੀਕੋ ਹੈ, ਚਾਹੇ ਕੈਨੇਡਾ ਤੇ ਹੋਰ ਜਿਹੜੇ ਦੇਸ਼ ਨੇ, ਉਹਨਾਂ ਉੱਤੇ ਟੈਰਿਫ ਲਗਾਉਣ ਦੀ ਗੱਲ ਕਹੀ ਹੈ, ਪਰ ਇਹਦੇ ਨਾਲ ਨਾਲ ਇਹ ਵੀ ਹੈ ਕਿ ਚਾਈਨਾ ਦੇ ਉੱਤੇ ਭਾਰੀ ਟੈਰਿਫ ਲਗਾਉਣ ਦੀ ਗੱਲ ਤਾਂ ਕਹੀ ਹੀ ਗਈ ਤੇ ਉਹਦੇ ਉੱਤੇ ਇਹ ਗੱਲ ਅਮਲ ਵੀ ਕਰ ਦਿੱਤੀ ਗਈ ਹੈ। ਚੀਨ ਦੇ ਉੱਤੇ america ਦੇ ਵੱਲੋਂ ਭਾਰੀ ਟੈਰਿਫ ਲਗਾਇਆ ਜਾ ਰਿਹਾ ਤੇ ਜਿਸ ਦੇ ਕਾਰਨ ਚੀਨ ਦੀ ਸਥਿਤੀ ਕਿਤੇ ਨਾ ਕਿਤੇ ਵਿਗੜਦੀ ਨਜ਼ਰ ਆਉਣੀ ਚਾਹੀਦੀ ਸੀ, ਪਰ ਚਾਈਨਾ ਦੇ ਉੱਤੇ ਅਜਿਹਾ ਅਸਰ ਕਿਤੇ ਅਜੇ ਵੇਖਣ ਨੂੰ ਨਹੀਂ ਮਿਲ ਰਿਹਾ। ਪਰ ਇਹ ਜ਼ਰੂਰ ਹੈ ਕਿ ਇਸ ਵੇਲੇ ਚੀਨ ਇੱਕ ਗੁੰਝਲਦਾਰ ਤੇ ਗੰਭੀਰ ਸਥਿਤੀ ਦਾ ਸਾਹਮਣਾ ਜ਼ਰੂਰ ਕਰ ਰਿਹਾ ਹੈ। america ਨੇ ਚਾਈਨਾ ਦੇ ਉੱਤੇ ਭਾਰੀ ਟੈਰਿਫ ਬੋਝ ਤਾਂ ਲਗਾ ਦਿੱਤਾ, ਪਰ ਚਾਈਨਾ ਅਜੇ ਉਸ ਸਥਿਤੀ ਨੂੰ ਝੱਲਣ ਦੇ ਬਿਲਕੁਲ ਹਾਲਾਤ ਦੇ ਵਿੱਚ ਹੈ। ਹਾਲਾਂਕਿ ਚੀਨ ਦੀ ਆਰਥਿਕਤਾ ਦੇ ਉੱਤੇ ਇਹਦਾ ਅਸਰ ਅਜੇ ਨਜ਼ਰ ਨਹੀਂ ਆ ਰਿਹਾ, ਪਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਚੀਨ ਉੱਤੇ ਇੱਕ ਸੌ ਪੰਤਾਲੀ ਫੀਸਦੀ ਟੈਕਸ ਲਗਾਉਣ ਦੇ ਬਾਵਜੂਦ ਵੀ ਚੀਨ ਦੀ ਬਰਾਮਦ ਉੱਤੇ ਕੋਈ ਅਸਰ ਨਹੀਂ ਪਿਆ। ਮਾਰਚ ਮਹੀਨੇ ਦੇ ਵਿੱਚ ਚੀਨ ਦੀ ਬਰਾਮਦ ਦੇ ਵਿੱਚ ਸਾਲਾਨਾ ਆਧਾਰ ਦੇ ਉੱਤੇ ਬਾਰਾਂ ਦਸ਼ਮਲਵ ਚਾਰ ਫੀਸਦੀ ਦਾ ਵਾਧਾ ਦਰਜ ਕੀਤਾ ਗਿਆ ਤੇ ਐਸੇ ਮਿਆਦ ਦੇ ਵਿੱਚ ਦਰਾਮਦ ਦੇ ਵਿੱਚ ਚਾਰ ਦਸ਼ਮਲਵ ਤਿੰਨ ਫੀਸਦੀ ਦੀ ਕਮੀ ਵੀ ਆਈ ਹੈ। ਚੀਨ ਦੀ ਸਰਕਾਰ ਨੇ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਦੁਨੀਆ ਦੀ ਜਿਹੜੀ ਦੂਜੀ ਸਭ ਤੋਂ ਵੱਡੀ ਆਰਥਿਕਤਾ ਹੈ ਉਹ ਚੀਨ ਦੀ ਹੈ ਤੇ ਉਹਦੇ ਵਿੱਚ ਚੀਨ ਦੀ ਜਿਹੜੀ ਬਰਾਮਦ ਹੈ ਉਹ ਵੀਹ ਸੌ ਪੱਚੀ ਦੇ ਜਿਹੜਾ ਪਹਿਲਾ ਤਿੰਨ ਹਫ਼ਤੇ ਨੇ ਜਾਂ ਮਹੀਨੇ, ਯਾਨੀ ਕਹਿ ਲਈ ਸਕੋ ਇੱਕ ਸਾਲ ਦੀ ਪਹਿਲੀ ਜਿਹੜੀ ਤਿਮਾਹੀ ਹੁੰਦੀ ਹੈ, ਉਹਦੇ ਵਿੱਚ ਸਾਲਾਨਾ ਜਿਹੜੀ ਆਧਾਰ ਦੇ ਉੱਤੇ ਪੰਜ ਦਸ਼ਮਲਵ ਅੱਠ ਫੀਸਦੀ ਜਿਹੜੀ ਦਰ ਹੈ ਉਹ ਵਧੀ ਹੈ, ਜਦਕਿ ਦਰਾਮਦ ਦੇ ਵਿੱਚ ਸੱਤ ਫੀਸਦੀ ਦੀ ਗਿਰਾਵਟ ਜ਼ਰੂਰ ਆਈ ਹੈ। ਮਾਰਚ ਦੇ ਵਿੱਚ america ਦੇ ਨਾਲ ਚੀਨ ਦਾ ਜਿਹੜਾ ਵਪਾਰ ਹੈ ਉਹ ਸਰਪਲਸ ਹੈ, ਜਿਹਦੇ ਵਿੱਚ ਕੁਝ ਅਰਬ ਡਾਲਰ ਦਾ ਵਾਧਾ ਰਿਹਾ, ਜਦਕਿ ਇਸ ਦੀ ਬਰਾਮਦ ਦੇ ਵਿੱਚ ਚਾਰ ਦਸ਼ਮਲਵ ਪੰਜ ਫੀਸਦੀ ਦਾ ਵਾਧਾ ਹੋਇਆ ਤੇ ਜਿਹੜਾ ਸਰਪਲਸ ਵਾਧਾ ਹੋਇਆ ਉਹਦੇ ਵਿੱਚ ਸਤਾਈ ਦਸ਼ਮਲਵ ਕੁਝ ਫੀਸਦੀ ਜਿਹੜਾ ਉਹ ਸਰਪਲਸ ਉਹਦੇ 'ਚ ਵਾਧਾ ਵੀ ਗਿਆ। ਤੇ ਇਹਦੇ ਨਾਲ ਨਾਲ ਸਾਲ ਦੀ ਜਿਹੜੀ ਪਹਿਲੀ ਤਿਮਾਹੀ ਹੈ, ਯਾਨੀ ਕਿ ਜਨਵਰੀ ਤੋਂ ਲੈ ਕੇ ਮਾਰਚ ਤੱਕ, ਉਹਦੇ ਵਿੱਚ america ਦੇ ਨਾਲ ਚੀਨ ਦਾ ਵਪਾਰ ਸਰਪਲਸ ਛਿਹੱਤਰ ਦਸ਼ਮਲਵ ਛੇ ਅਰਬ ਡਾਲਰ ਰਿਹਾ ਤੇ america ਨੂੰ ਹੁਣ ਜਿਹੜਾ ਉਹਦੇ ਨਾਲ ਦੂਜੇ ਪਾਸੇ ਭਾਰੀ ਨੁਕਸਾਨ ਦਾ ਕਿਤੇ ਨਾ ਕਿਤੇ ਸਾਹਮਣਾ ਵੀ ਕਰਨਾ ਪੈ ਰਿਹਾ, ਕਿਉਂਕਿ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਤਾਂ ਚੀਨ ਦਾ america ਦੇ ਨਾਲ ਵਪਾਰ ਜਿਹੜਾ ਸਰਪਲਸ ਵੱਧ ਰਿਹਾ ਤੇ america ਨੂੰ ਭਾਰੀ ਨੁਕਸਾਨ ਵੀ ਹੋ ਰਿਹਾ। ਇਸ ਕਾਰਨ america ਨੇ ਚੀਨ ਦੇ ਉੱਤੇ ਭਾਰੀ ਟੈਕਸ ਲਗਾ ਦਿੱਤੇ ਨੇ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਵਪਾਰ ਨੀਤੀਆਂ ਦੇ ਵਿੱਚ ਹਾਲ ਹੀ ਦੇ ਵਿੱਚ ਜਿਹੜੇ ਸੋਧਾਂ ਕੀਤੀਆਂ ਗਈਆਂ ਨੇ, ਉਹਨਾਂ ਦੇ ਮੁਤਾਬਕ ਚੀਨ ਨੂੰ america ਤੋਂ ਜਿਹੜੇ ਹੋਣ ਵਾਲੇ ਜ਼ਿਆਦਾਤਰ ਬਰਾਮਦ ਹੈ ਉਹਦੇ ਉੱਤੇ ਇੱਕ ਸੌ ਪੰਤਾਲੀ ਫੀਸਦੀ ਡਿਊਟੀ ਦਾ ਚਾਈਨਾ ਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਕਸਟਮ ਪ੍ਰਸ਼ਾਸਨ ਦੇ ਜਿਹੜਾ ਬੁਲਾਰੇ ਹੈ ਉਹਨਾਂ ਦਾ ਕਹਿਣਾ ਇਹ ਹੈ ਕਿ ਚੀਨ ਇੱਕ ਗੁੰਝਲਦਾਰ ਤੇ ਗੰਭੀਰ ਸਥਿਤੀ ਦਾ ਇਸ ਵੇਲੇ ਸਾਹਮਣਾ ਕਰ ਰਿਹਾ, ਪਰ ਉਹ ਆਤਮ ਸਮਰਪਣ ਨਹੀਂ ਕਰੇਗਾ।
ਉਹਨਾਂ ਨਾਲ ਨਾਲ ਇਹ ਵੀ ਦੱਸਿਆ ਕਿ ਚੀਨ ਦੇ ਵਿਭਿੰਨ ਜਿਹੜੇ ਨਿਰਯਾਤ ਹੈ, ਉਹਨਾਂ ਦੇ ਵਿਕਲਪਾਂ ਅਤੇ ਵਿਸ਼ਾਲ ਜਿਹੜੇ ਘਰੇਲੂ ਬਾਜ਼ਾਰ ਹੈ, ਉਹਨਾਂ ਵੱਲ ਇਸ਼ਾਰਾ ਕਰਦੇ ਹੋਏ ਇਹ ਗੱਲ ਮਾਹਿਰਾਂ ਦੇ ਵੱਲੋਂ ਕਹੀ ਗਈ ਹੈ। america ਨੇ ਭਾਵੇਂ ਚੀਨ ਦੇ ਉੱਤੇ ਭਾਰੀ ਟੈਕਸ ਲਗਾਇਆ, ਪਰ ਇਲੈਕਟ੍ਰੋਨਿਕ ਸਮਾਨ ਦੇ ਉੱਤੇ ਕੁਝ ਰਾਹਤਾਂ ਵੀ ਦੇ ਦਿੱਤੀਆਂ ਨੇ। america ਦੇ ਰਾਸ਼ਟਰਪਤੀ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਚੀਨ ਤੋਂ ਆਈਫੋਨ, ਸਮਾਰਟਫੋਨ, ਟੈਬਲੇਟ, ਲੈਪਟਾਪ ਉਹਦੀ ਬਰਾਮਦ ਦੇ ਉੱਤੇ ਵੀਹ ਫੀਸਦੀ ਟੈਕਸ ਲਗਾਇਆ ਗਿਆ ਤੇ ਚੀਨ ਨੇ ਹੋਰ ਸਮਾਨ ਦੇ ਉੱਤੇ ਟੈਕਸ ਘਟਾਉਣ ਦੀ ਮੰਗ ਵੀ ਕੀਤੀ, ਪਰ ਉਹਨਾਂ ਦੀ ਮੰਗ ਇਹ ਪ੍ਰਵਾਨ ਨਹੀਂ ਕੀਤੀ ਗਈ। ਟਰੰਪ ਦੇ ਵੱਲੋਂ ਦੁਨੀਆ ਦੇ ਕਈ ਦੇਸ਼ਾਂ ਦੇ ਉੱਤੇ ਟੈਕਸ ਵਧਾਉਣ ਦੇ ਫੈਸਲੇ ਨੂੰ ਨੱਬੇ ਦਿਨਾਂ ਲਈ ਟਾਲ ਦਿੱਤਾ ਗਿਆ ਤੇ ਉਹਨਾਂ ਦੇਸ਼ਾਂ ਦੇ ਵਿੱਚ ਭਾਰਤ ਵੀ ਸ਼ਾਮਲ ਹੈ। ਤੇ ਹੁਣ ਭਾਰਤ ਟਰੰਪ ਦੇ ਨਾਲ ਵਪਾਰਕ ਗੱਲਬਾਤ ਦੇ ਵਿੱਚ ਰੁੱਝਿਆ ਹੋਇਆ ਤੇ ਦੋਵਾਂ ਦੇਸ਼ਾਂ ਦੇ ਵਿਚਾਲੇ ਜਲਦੀ ਹੀ ਸਮਝੌਤਾ ਹੋਣ ਦੀ ਉਮੀਦ ਵੀ ਹੈ। ਪਰ ਇਸ ਦੇ ਵਿਚਾਲੇ ਚੀਨ ਦੇ ਉੱਤੇ ਭਾਰੀ ਟੈਰਿਫ ਜ਼ਰੂਰ ਲਗਾਇਆ ਗਿਆ ਤੇ ਟੈਰਿਫ ਦੇ ਜਿਹੜੇ ਨਾਲ ਨਾਲ ਸਥਿਤੀ ਇਹ ਸੀ america ਨੂੰ ਕਿਤੇ ਨਾ ਕਿਤੇ ਚਾਈਨਾ ਦੀ ਸਥਿਤੀ ਵਿਗੜ ਸਕਦੀ ਹੈ, ਪਰ ਕਿਉਂਕਿ ਚਾਈਨਾ ਨੇ ਵੀ ਚੇਤਾਵਨੀ ਦਿੱਤੀ ਕਿ ਜੇ america ਸਾਡੇ ਉੱਤੇ ਜਿੰਨਾ ਟੈਕਸ ਲਗਾਏਗਾ, ਅਸੀਂ ਵੀ ਉਹਦੇ ਉੱਤੇ ਓਨਾ ਹੀ ਟੈਕਸ ਲਗਾ ਦੇਵਾਂਗੇ। ਪਰ ਇਸ ਤੋਂ ਬਾਅਦ ਚਾ- america ਨੇ ਹੁਣ ਚੀਨ ਦੇ ਉੱਤੇ ਇੱਕ ਸੌ ਪੰਤਾਲੀ ਫੀਸਦੀ ਤੱਕ ਜਿਹੜੀ ਟੈਰਿਫ ਦੀ ਮਿਆਦ ਉਹ ਵਧਾ ਦਿੱਤੀ ਹੈ ਤੇ ਜਿਹਦੇ ਵਿੱਚ ਹੁਣ ਜੇ ਦੇਖਿਆ ਜਾਵੇ ਤਾਂ ਪੈਮਾਨਾ ਵੱਡੇ ਉੱਚੇ ਪੱਧਰ ਤੇ ਗਿਆ, ਪਰ ਇਹਦੇ ਨਾਲ ਨਾਲ ਚਾਈਨਾ ਉੱਤੇ ਅਸਰ ਕਿਤੇ ਵੀ ਅਜੇ ਦੇਖਣ ਨੂੰ ਨਹੀਂ ਮਿਲ ਰਿਹਾ। ਚਾਈਨਾ ਇਸ ਤਰ੍ਹਾਂ ਦਾ ਹੀ ਬਿਲਕੁਲ ਸਾਹਮਣੇ ਨਜ਼ਰ ਕਰ ਰਿਹਾ ਕਿ ਉਹਨੂੰ ਇਸ ਗੱਲ ਦੇ ਨਾਲ ਕੋਈ ਜ਼ਿਆਦਾ ਕੋਈ ਫਰਕ ਨਹੀਂ ਪੈ ਰਿਹਾ।